ਜਿਹੜਾ ਕਾਰਵਾਈ ਕੀਤੀ ਕੀਤੀ ਵਿੱਚ ਥੋੜਾ ਬਰੀਫ ਕਰੋ।
ਜੀ, ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਸੀ, ਉਸ ਮੁਹਿੰਮ ਅਧੀਨ ਅੱਜ ਧੀਣਾ ਪਿੰਡ ਵਿਖੇ ਅਮਰਜੀਤ ਸਿੰਘ ਦੇ ਵੱਲੋਂ ਜੋ ਸਰਕਾਰੀ ਥਾਂ ਤੇ ਨਜਾਇਜ਼ ਉਸਾਰੀ ਕੀਤੀ ਗਈ ਸੀ, ਉਸ ਵਿੱਚ ਮਿਊਂਸਪਲ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਉਸ ਅਣਅਧਿਕਾਰਿਤ ਜਿਹੜੀ ਉਸਾਰੀ ਹੈ, ਉਹਨੂੰ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਇਸ ਅਮਰਜੀਤ ਸਿੰਘ ਤੇ ਆਲਰੇਡੀ 10 ਮੁਕੱਦਮੇ ਦਰਜ ਹਨ ਤੇ ਜਿਨ੍ਹਾਂ ਵਿੱਚੋਂ ਐਨਡੀਪੀਐਸ ਐਕਟ ਦੇ ਤੇ ਐਕਸਾਈਜ਼ ਐਕਟ ਦੇ ਵੀ ਮੁਕੱਦਮੇ ਹਨ ਤੇ ਇਸ ਵੇਲੇ ਉਹ ਆਪਣੇ ਘਰੋਂ ਫਰਾਰ ਹੈ। ਤੇ ਸਾਡੇ ਵੱਲੋਂ ਜਿਹੜੀ ਪੁਲਿਸ ਦੇ ਤੇ ਮਿਊਂਸਪਲ ਕਾਰਪੋਰੇਸ਼ਨ ਦੀ ਕੋਆਪਰੇਸ਼ਨ ਦੇ ਨਾਲ ਜਿਹੜੀ ਇਹਦੇ ਵੱਲੋਂ ਅਣਅਧਿਕਾਰਿਤ ਉਸਾਰੀ ਸਰਕਾਰੀ ਜਗ੍ਹਾ ਤੇ ਕੀਤੀ ਗਈ ਹੈ, ਉਹਦੀ ਅੱਜ ਨੂੰ ਉਸ ਨੂੰ ਢਵਾਇਆ ਜਾ ਰਿਹਾ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਦਾ ਗੈਂਗਸਟਰਾਂ ਤੇ ਵਾਰ ਦਾ ਅੱਜ ਤੀਜਾ ਦਿਨ ਹੈ। ਇਸ ਦੇ ਵਿੱਚ ਅੱਜ ਸਵੇਰੇ ਸਾਡੇ ਵੱਲੋਂ 45 ਥਾਵਾਂ ਤੇ ਜ਼ਿਲ੍ਹੇ ਦੇ ਵਿੱਚ ਰੇਡ ਕਰਾਏ ਗਏ, ਜਿਹਦੇ ਵਿੱਚ ਹੁਣ ਤੱਕ 16 ਅਰੈਸਟ ਕੀਤੀਆਂ ਜਾ ਚੁੱਕੀਆਂ ਹਨ। ਸੋ ਜਿਹੜੀ ਆਪਣੀ ਇਹ ਮੁਹਿੰਮ ਹੈ ਪ੍ਰਹਾਰ 2 ਦੀ, ਗੈਂਗਸਟਰਾਂ ਤੇ ਵਾਰ ਦੀ ਅਤੇ ਨਾਲ ਹੀ ਯੁੱਧ ਨਸ਼ਿਆਂ ਵਿਰੁੱਧ ਵਿੱਚ ਜਿਹੜੀ ਵੀ ਕੋਈ ਇਸ ਤਰ੍ਹਾਂ ਦੀਆਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਗਈਆਂ ਹਨ ਨਸ਼ੇ ਦੇ ਮਾੜੇ ਕਾਰੋਬਾਰ ਤੋਂ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਾਰੀ ਰਹੇਗੀ ਸਾਡੀ।
ਪ੍ਰਹਾਰ 2 ਦੇ ਵਿੱਚ ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ?
ਪ੍ਰਹਾਰ 2 ਦਾ ਅੱਜ ਤੀਜਾ ਦਿਨ ਹੈ। ਅੱਜ ਦੇ ਦਿਨ ਦੀਆਂ ਸਾਡੀਆਂ ਜੋ ਹੁਣ ਤੱਕ ਹੋਈਆਂ ਹਨ, ਉਹ 19 ਗ੍ਰਿਫਤਾਰੀਆਂ ਹਨ। ਇਹਦੇ ਵਿੱਚ ਸਾਡੇ 150 ਗ੍ਰਾਮ ਹੀਰੋਇਨ ਦੀ ਕੱਲ੍ਹ ਰਿਕਵਰੀ ਹੋਈ ਹੈ ਤੇ ਨਾਲ ਹੀ 2.5 ਕਿਲੋ ਅਫੀਮ ਦੀ ਵੀ ਰਿਕਵਰੀ ਹੋਈ ਹੈ। ਉਹਨਾਂ ਦੋਸ਼ੀਆਂ ਦੀ ਵੀ ਗ੍ਰਿਫਤਾਰੀ ਪਾਈ ਗਈ ਹੈ।
ਤੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ ਕਿ ਜਿਹੜੇ ਅਸਲੇ ਹੈਗੇ ਆ ਹੁਣ ਜਿਸ ਤਰ੍ਹਾਂ ਪਹਿਲਾਂ ਲਏ ਜਾਂਦੇ ਸੀਗੇ, ਉਹਨਾਂ ਤੇ ਥੋੜੀ ਜਿਹੀ ਹਿਸਾਬ ਕੀਤਾ ਰੋਕ ਲਾਈ ਗਈ ਹੈ।
ਰੋਕ ਹੋਈ ਇੰਟੈਲੀਜੈਂਸ ਵੱਲੋਂ ਜਿਹੜੀ ਹੈ ਜਾਂਚ ਕੀਤੀ।
ਇੰਟੈਲੀਜੈਂਸ ਵੱਲੋਂ ਹੁਣ ਜਿਹੜੀ ਵੈਰੀਫਾਈ ਕੀਤੀ,
ਅਸਲਾ ਪਹਿਲਾਂ ਵੀ ਜਿਹੜੀ ਦਿੱਤੀ ਜਾ ਰਹੀ ਸੀਗੀ ਕਮਿਸ਼ਨਰੇਟ ਜਲੰਧਰ ਦੇ ਵਿੱਚ, ਉਸ ਦੇ ਵਿੱਚ ਪਹਿਲਾਂ ਵੀ ਇਹ ਸੀਗਾ ਕਿ ਜਿਨ੍ਹਾਂ ਨੂੰ ਲੋੜ ਹੈ ਇਸ ਦੀ, ਉਹਨਾਂ ਨੂੰ ਹੀ ਅੱਗੇ ਦਿੱਤੀ ਜਾਏ ਤੇ ਇਹ ਜੋ ਕਾਨੂੰਨ ਹੈਗਾ, ਉਹਦੀ ਪੂਰੀ ਪਾਲਣਾ ਕੀਤੀ ਜਾਏਗੀ।
ਫਿਲਹਾਲ ਡੀਜੀਪੀ ਸਾਹਿਬ ਵੱਲੋਂ ਵੀ ਆਇਆ ਆਇਆ ਸੀ ਕਿ ਅਸਲੇ ਕਈ ਰੱਦ ਕੀਤੇ ਗਏ ਨੇ। ਆਪਣੀ ਟੀਮ ਵੱਲੋਂ ਵੀ ਜਲੰਧਰ ਵਿੱਚ ਕੀਤੇ ਗਏ।
ਮਤਲਬ ਅੱਜ ਜਿਵੇਂ ਨਾ ਗਨ ਹਾਊਸਿਸ ਦੀ ਚੈਕਿੰਗ ਵੀ ਚੱਲ ਰਹੀ ਹੈ, ਸੋ ਸ਼ਾਮ ਤੱਕ ਆਪਣੀ ਉਸ ਦੀ ਵੀ ਇੱਕ ਰਿਪੋਰਟ ਬਣ ਜਾਏਗੀ ਜੀ। ਸੋ ਅਣਅਧਿਕਾਰਿਤ ਅਸਲਾ ਕਿਸੇ ਕੋਲ ਹੈਗਾ ਜਾਂ ਕਿਸੇ ਦੇ ਉੱਪਰ ਅਸਲਾ ਰੱਖਣ ਤੋਂ ਬਾਅਦ ਕੋਈ ਮੁਕੱਦਮਾ ਦਰਜ ਹੁੰਦਾ ਹੈ, ਸੋ ਉਹਨਾਂ ਦਾ ਜੋ ਅਸਲਾ ਹੈ, ਅਸਲਾ ਲਾਇਸੈਂਸ ਹੈਗਾ, ਉਹ ਸਾਰੇ ਦੇ ਸਾਰੇ ਰੱਦ ਕੀਤੇ ਜਾਣਗੇ।
ਹੁਣ ਤੱਕ ਕੋਈ ਰੱਦ ਕੀਤਾ?